ਹਾਂਜੀ ਦੋਸਤੋ, ਚਾਹ ਵਾਲੀ ਕੁੜੀ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਚਾਹ ਵਾਲੀ ਕੁੜੀ ਵੱਲੋਂ ਕਿਹਾ ਗਿਆ ਸੀ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਚੁੱਕੀ ਹੈ, ਮੈਂ ਆਪਣੇ ਘਰ ਦਾ ਗੁਜ਼ਾਰਾ ਚਾਹ ਵੇਚ ਕੇ ਕਰਦੀ ਹਾਂ ਤੇ ਆਪਣੇ ਪੇਟ ਵੀ ਚਾਹ ਵੇਚ ਕੇ ਹੀ ਪਾਲਦੀ ਹਾਂ। ਉਸੇ ਨੂੰ ਲੈ ਕੇ ਚੱਲਦਿਆਂ ਚਾਹ ਵਾਲੀ ਕੁੜੀ ਦਾ ਪਿਤਾ ਸਾਹਮਣੇ ਆਇਆ ਹੈ। ਚਾਹ ਵਾਲੀ ਕੁੜੀ ਦੇ ਪਿਤਾ ਨੇ ਕਿਹਾ ਹੈ ਕਿ ਮੈਂ ਤਾਂ ਜਿਉਂਦਾ ਜਾਗਦਾ ਹਾਂ, ਪਰ ਇਹ ਕੁੜੀ ਲੋਕਾਂ ਨੂੰ ਝੂਠਾ ਦੱਸ ਕੇ ਲੋਕਾਂ ਕੋਲੋਂ ਪੈਸੇ ਏੜਦੀ ਤੇ ਲੋਕਾਂ ਕੋਲੋਂ ਠੱਗੀਆਂ ਮਾਰਦੀ ਹੈ ਤੇ ਲੋਕਾਂ ਕੋਲੋਂ ਪੈਸੇ ਲੁੱਟ ਰਹੀ ਹੈ। ਚਾਹ ਵਾਲੀ ਕੁੜੀ ਆਪਣੇ ਪਿਓ ਦੇ ਪਿਤਾ ਦੇ ਬਿਆਨਾਂ ਨੂੰ ਲੈ ਕੇ ਵੱਡੇ ਖੁਲਾਸੇ ਕਰ ਦਿੱਤੇ ਹਨ। ਚਾਹ ਵਾਲੀ ਕੁੜੀ ਵੱਲੋਂ ਕਿਹਾ ਗਿਆ ਹੈ ਕਿ ਮੇਰੇ ਪਿਤਾ ਜੀ ਸਾਨੂੰ ਕੁੱਟਦੇ ਮਾਰਦੇ ਸਨ, ਸਾਨੂੰ ਕਾਫੀ ਰਾ ਟੌਰਚਰ ਕਰਦੇ ਸਨ, ਅਸੀਂ ਇਹਨਾਂ ਤੋਂ ਅਲੱਗ ਰਹਿਣ ਲੱਗ ਗਏ ਹਾਂ, ਪਰ ਹੁਣ ਵੀ ਮੇਰੇ ਪਿਤਾ ਸਾਨੂੰ ਇਸ ਗੱਲ ਦੀਆਂ ਧਮਕੀਆਂ ਦੇ ਰਹੇ ਹਨ। ਚਾਹ ਵਾਲੀ ਕੁੜੀ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਮੈਂ ਆਪਣੇ ਪਿਤਾ ਜੀ ਖਿਲਾਫ ਇੱਕ ਪਰਚਾ ਵੀ ਦਰਜ ਕਰਾਇਆ ਸੀ, ਜੋ ਕਿ ਮੈਂ ਤੁਹਾਡੇ ਸਾਹਮਣੇ ਸਬੂਤ ਦੇ ਤੌਰ ਤੇ ਪੇਸ਼ ਕਰ ਰਹੀ ਹਾਂ। ਔਰ ਚਾਹ ਵਾਲੀ ਕੁੜੀ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਮੈਨੂੰ ਕੁਝ ਕੁਛ ਹੁੰਦਾ ਹੈ ਤੇ ਮੇਰੀ ਮੌਤ ਦਾ ਕਾਰਨ ਮੇਰਾ ਪਿਓ ਹੀ ਹੋਵੇਗਾ। ਬਾਕੀ ਤੁਸੀਂ ਉਸ ਚਾਹ ਵਾਲੀ ਕੁੜੀ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।